you sure. ਸਾਹਿਬ ਗੁਰੂ ਜੀ ਕੀ ਫਤਿਹ ਧੰਨ ਧੰਨ RAM DAS GUR ਜਿਨ ਸਿਰ ਆ ਤਿਨੈ ਸਵਾਰਿਆ ਪੂਰੀ ਹੋਈ ਕਰਮਤ ਆਪ ਸਿਰਜਣਹਾਰੈ ਧਾਰਿਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਾਨੀ ਚੌਥੇ ਪਾਤਸ਼ਾਹ ਸ੍ਰੀ ਗੁਰੂ RAM DAS JI MAHARAJ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਖਾਲਸਾ ਪੰਥ ਨੂੰ ਲੱਖ ਲੱਖ ਵਧਾਈਆਂ ਹੋਣ ਗੁਰੂ RAM DAS JI ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਹੋਇਆ ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੇਠਾ ਜੀ ਸੀ ਐਸੀ ਕਰਨੀ ਸੀ ਕਿ ਬਚਪਨ ਦੇ ਵਿੱਚ ਹੀ ਜਦੋਂ ਉਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਉਹਨਾਂ ਦੇ ਨਾਨੀ ਦੀ ਉਹਨਾਂ ਨੂੰ ਬਾਸਰ ਕੇ ਪਿੰਡ ਲੈ ਆਏ ਜਿੱਥੇ ਭਾਈ ਜੇਠਾ ਜੀ ਨੇ ਆਪਣੇ ਸਿਰ ਉੱਤੇ ਘੁੰਗਣੀਆਂ ਦਾ ਟੋਕਰਾ ਰੱਖ ਕੇ ਵੀ ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ ਇਥੋਂ ਹੀ ਉਹ ਸ੍ਰੀ ਗੋਇੰਦਵਾਲ ਸਾਹਿਬ ਸੇਵਾ ਕਰਨ ਗਏ ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਨਦਰ ਪਈ ਅਤੇ ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਸੇਵਾ ਭਾਵਨਾ ਉਹਨਾਂ ਦੀ ਰੱਬੀ ਬਖਸ਼ਿਸ਼ ਨੂੰ ਵੇਖ ਕੇ ਉਹਨਾਂ ਨੂੰ ਗੁਰਿਆਈ ਦਿੱਤੀ ਅਤੇ ਨਾਮ ਧੰਨ ਧੰਨ RAMਦਾਸ ਗੁਰ ਜਿਨ ਸਿਰਿਆ ਤਨੈ ਸਵਾਰਿਆ ਗੁਰੂ RAMਦਾਸ ਜੀ ਉਹਨਾਂ ਦਾ ਨਾਮ ਰੱਖਿਆ ਗਿਆ ਗੁਰੂ RAMਦਾਸ ਜੀ ਨੇ ਗੁਰੂ ਅਮਰਦਾਸ ਜੀ ਦੇ ਹੁਕਮ ਦੇ ਨਾਲ ਚੱਕ RAMਦਾਸਪੁਰ ਸ਼੍ਰੀ ਅਮਰਤਸਰ ਸਾਹਿਬ ਨਗਰ ਨੂੰ ਵਸਾਇਆ ਕਿਉਂਕਿ ਇਹ ਜਿਹੜਾ ਸਰੋਵਰ ਵਾ ਇਸ ਸਰੋਵਰ ਦਾ ਨਾਮ ਅੰਮ੍ਰਿਤ ਸਰ ਦਾ ਮੀਂਹ ਸਰੋਵਰ ਸੀ ਇਸ ਅੰਮ੍ਰਿਤਮਈ ਸਰੋਵਰ ਦੇ ਨਾਮ ਦੇ ਉੱਤੇ ਹੀ ਇਸ ਸ਼ਹਿਰ ਦਾ ਨਾਮ ਸ੍ਰੀ ਅੰਮ੍ਰਿਤਸਰ ਸਾਹਿਬ ਪਿਆ ਇਸ ਸਰੋਵਰ ਗੁਰੂ ਰਾਮਦਾਸ ਜੀ ਨੇ ਆਪ ਬਣਵਾਇਆ ਆਪਾਂ ਜਦੋਂ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਆਈਏ ਇਸ ਅੰਮ੍ਰਿਤਮਈ ਸਰੋਵਰ ਦੇ ਵਿੱਚ ਇਸ਼ਨਾਨ ਕਰੀਏ ਪ੍ਰੋਫੈਸਰ ਪੂਰਨ ਸਿੰਘ ਆਖਦੇ ਆ ਇਸ ਅੰਮ੍ਰਿਤ ਸਰੋਵਰ ਦੇ ਅੰਦਰ ਜੋ ਚੁੱਭੀ ਦਾ ਆਨੰਦ ਹੈ ਉਹ ਅਨੰਤ ਹੈ ਬਿਆਨ ਤੋਂ ਪਰੇ ਹੈ ਕਿਉਂਕਿ ਇਸ ਸਰੋਵਰ ਨੂੰ ਆਪ ਗੁਰੂ ਰਾਮਦਾਸ ਜੀ ਨੇ ਬਣਾਇਆ ਗੁਰੂ ਰਾਮਦਾਸ ਦੀ ਬਾਣੀ ਵੀ ਸਾਨੂੰ ਜੀਵਨ ਦੇ ਹਰ ਪੱਖ ਤੋਂ ਸੇਧ ਦਿੰਦੀ ਹੈ ਗੁਰੂ ਜੀ ਦਾ ਬਚਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮੰਨੈ ਪਰ ਤਖ ਗੁਰੂ ਨਿਸਤਾਰੇ ਉਹਨਾਂ ਨੇ ਗੁਰਬਾਣੀ ਗੁਰੂ ਦੇ ਸਿਧਾਂਤ ਨੂੰ ਹੋਰ ਦ੍ਰਿੜ ਕਰਵਾਇਆ ਅੱਜ ਲੋੜ ਹੈ ਕਿ ਜੋ ਸਿਧਾਂਤ ਦਸਵੇਂ ਪਾਤਸ਼ਾਹ ਜੀ ਨੇ ਪੂਰਨ ਤੌਰ ਤੇ ਹਜ਼ੂਰ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਤੁਰ ਸਥਾਪਿਤ ਕੀਤਾ ਜੁਗੋ ਜੁਗ ਅਟਲ ਕੀਤਾ ਅਸੀਂ ਸਾਰੇ ਗੁਰਬਾਣੀ ਦੇ ਲੜ ਲੱਗিয়ে ਗੁਰਬਾਣੀ ਦੇ ਆਸ਼ੇ ਮੁਤਾਬਕ ਜੀਵੀਏ ਔਰ ਆਪਸ ਦੇ ਵਿੱਚ ਪ੍ਰੇਮ ਭਾਈਚਾਰੇ ਇਤਫਾਕ ਦੇ ਨਾਲ ਰਹੀਏ ਸਰਬੱਤ ਦੇ ਭਲੇ ਦੇ ਕਾਰਜ ਕਰੀਏ ਤੇ ਕੌਮ ਦੀ ਚੜ੍ਹਦੀ ਕਲਾ ਦੇ ਲਈ ਤਤ ਪਰ ਰਹੀਏ ਮੈਂ ਫੇਰ ਇੱਕ ਵਾਰ ਤੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਸਮੂਹ ਕੌਮ ਨੂੰ ਅਪੀਲ ਕਰਦਾ ਹਾਂ ਕਿ ਆਓ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਦੇਤੇ ਹੋਏ ਸਿਧਾਂਤਾਂ ਦੇ ਉੱਤੇ ਚੱਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਅਸੀਂ ਆਪਣੇ ਆਪ ਨੂੰ ਬੜੇ ਬੜ ਭਾਗੀ ਸਮਝਦੇ ਆਂ ਕਿ ਸਾਨੂੰ ਡਿਊਟੀ ਦੇ ਨਾਲ ਸੇਵਾ ਵੀ ਮੌਕਾ ਮਿਲਿਆ ਇੱਥੇ ਔਰ ਸਾਰੀ ਪੁਲਿਸ ਫੋਰਸ ਵੱਲੋਂ ਵੀ ਔਰ ਮਹਾਰਾਜ ਦੇ ਚਰਨਾਂ 'ਚ ਇਹ ਹੀ ਬੇਨਤੀ ਹੈ ਕਿ ਚੜ੍ਹਦੀ ਕਲਾ 'ਚ ਰੱਖਣ ਔਰ ਸਾਰਿਆਂ ਦੇ ਸਿੱਖੇ ਹੱਥ ਮਹਾਰਾਜ ਦੀ ਕਿਰਪਾ ਨਾਲ ਸਾਰੀ ਡਿਪਲॉयਮੈਂਟ ਉਸ ਸਾਹਿਬ ਨਾਲ ਕੀਤੀ ਹੋਈ ਹੈ ਪਲੈਨਿੰਗ ਕਿ ਜਿਹੜਾ ਪਾਲਤੀ ਸਾਹਿਬ ਦੇ ਨਾਲ ਅੱਗੇ ਫਰੰਟ ਰੀਅਰ ਸਾਰੇ ਪਾਸੇ ਪੁਲਿਸ ਫੋਰਸ ਤੇ ਸਾਡੇ ਸੀਨੀਅਰ ਆਫਸਰ ਲੱਗੇ ਨੇ ਟ੍ਰੈਫਿਕ ਕਲੀਅਰੈਂਸ ਦੀ ਅਲੱਗ ਪਾਰਟੀਆਂ ਲੱਗੀਆਂ ਹੈ ਤਾਂ ਕਿ ਸਾਰੀ ਸੰਗਤ ਨੂੰ ਜਿਹੜਾ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਲਾਉਣ ਦਾ ਮੌਕਾ ਮਿਲੇ ਤੇ ਮੇਰੇ ਮੁਤਾਬਕ ਸਾਰੇ ਇੰਤਜ਼ਾਮ ਅੱਛੇ ਨੇ ਤੇ ਮਹਾਰਾਜ ਕਿਰਪਾ ਕਰਨਗੇ ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਝ ਕਾਮਯਾਬ ਹੋਣਾ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋ ਜੀ ਧੰਨ ਧੰਨ ਗੁਰਾਮਦਾਸ ਜੀ ਦਾ ਜਿਹੜਾ ਜੀਵਨ ਆ ਉਹ ਬੜਾ ਪਹਿਲਾਂ ਜਦੋਂ ਆਪਾਂ ਉਹਨਾਂ ਨੂੰ ਯਾਦ ਕਰੀਏ ਕਿ ਉਹਨਾਂ ਦਾ ਕਿੱਥੋਂ ਜੀਵਨ ਸਟਾਰਟ ਹੋਇਆ ਹਾਮਰ ਹੁੰਦੇ ਫਿਰਤੇ ਕੋਈ ਬਾਤ ਨਾ ਪੁੱਛਤਾ ਉਹ RAMਦਾ ਜੀ ਨੇ ਬਹੁਤ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਵੇਖੇ ਪਹਿਲਾਂ ਤੇ ਫਿਰ ਬੈਠਾ ਸੋਢੀ ਪਾਸ਼ਾ RAMਦਾਸ ਸਤਿਗੁਰੂ ਕਹਾਵੇ ਮਹਾਰਾਜ ਨੇ ਪਹਿਲਾਂ ਆਪਾਂ ਨੂੰ ਜਿਹੜਾ ਜੀਵਨ ਆਉ ਬਹੁਤ ਦੁੱਖਾਂ ਦੇ ਵਿੱਚ ਮਾਤਾ ਪਿਤਾ ਦਾ ਸਾਆ ਨਹੀਂ ਸੀ ਸਿਰ ਦੇ ਉੱਪਰ ਤੇ ਬਾਅਦ ਵਿੱਚ ਵੇਖੋ ਅੱਜ 70 ਝੁੱਲ ਰਹੇ ਨੇ ਮਹਾਰਾਜ ਦੇ ਸਮੂਹ ਸਾਧ ਸੰਤਨ ਨੂੰ ਲੱਖ ਲੱਖ ਵਧਾਈਆਂ ਜਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ